बाबा जी न ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਡਰੱਗਸ ਉਹਦੇ ਵਿੱਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ ਟਰਾਂਸ ਬਾਰਡਰ ਇੱਕ ਡਰੱਗ ਕਾਰਟਲ ਬਸਟ ਕੀਤਾ 5 ਕਿਲੋ ਹੀਰੋਇਨ 100 ਗ੍ਰਾਮ ਪੰਜ ਕਿਲੋ 100 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਇੱਕ ਫੋਰਚਨਰ ਕਾਰ ਹੈ ਔਰ ਇੱਕ ਦੋਸ਼ੀਏ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੱਕ ਜਿਹਦਾ ਨਾਮ ਹੈਗਾ ਗੁਰਵੀਰ ਸਿੰਘ ਏਲੀਅਸ ਗੋਰਾ ਸਨੋ ਬਲਵਿੰਦਰ ਸਿੰਘ ਇਹ ਰਹਿਣ ਵਾਲਾ ਹੈਗਾ ਬਸਤੀ ਮੁਹੰਮਦ ਸ਼ਾਹ ਵਾਲੀ ਪੀਐਸ ਮਮਦੋਟ ਡਿਸਟ੍ਰਿਕਟ ਫਿਰੋਜ਼ਪੁਰ ਦਾ ਔਰ ਇਹਨੂੰ ਜਿਹੜਾ ਮੋਡਲੀ ਪੁੱਛ ਕੇ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਅਮਰਸਰ ਸੈਕਟਰ ਦੇ ਵਿੱਚੋਂ ਰੂਰਲ ਦੇ ਏਰੀਆ ਦੇ ਵਿੱਚੋਂ ਕਨਸਾਈਨਮੈਂਟ ਚੁੱਕਣ ਆਇਆ ਹੋਇਆ ਸੀਗਾ ਉੱਥੋਂ ਲੈ ਕੇ ਵਾਪਸ ਇਧਰ ਨੂੰ ਆ ਰਿਹਾ ਸੀ ਤਾਂ ਸਾਡੀ ਜਿਹੜੀ ਪਾਰਟੀ ਹੈ ਜਿਹਦੇ ਸੁਪਰਵੀਜ਼ਨ ਡੀਸੀਪੀ ਆਪਣੇ ਆਲਮ ਵਿਜੇ ਜੀ ACP ਕੁਲਦੀਪ ਜੀ ਔਰ ਅਮੋਲਕ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਹੈ ਅਰੈਸਟ ਇਹਦੀ ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਜੇ ਇਹਦੇ ਬੇਸਿਕ ਬੈਕਗਰਾਉਂਡ ਵੱਲ ਧਿਆਨ ਦੇਈਏ ਤਾਂ ਗੁਰਵੀਰ ਜਿਹੜਾ ਇਹ ਪਤੌਰ ਕੰਟਰੈਕਟ ਡਰਾਈਵਰ ਲੱਗਿਆ ਹੋਇਆ ਸਿਵਲ ਸਰਜਨ ਆਫਿਸ ਫਿਰੋਜ਼ਪੁਰ ਦੇ ਵਿੱਚ 2021 ਤੋਂ ਉੱਥੇ ਕੰਮ ਕਰ ਰਿਹਾ ਹੈ 32 ਸਾਲ ਉਮਰ ਹੈ 12ਵੀਂ ਪਾਸ ਹੈ ਔਰ ਆਪਣੇ ਇੱਕ ਸਾਥੀ ਨਾਲ ਰਲ ਕੇ ਕੰਮ ਕਰ ਰਿਹਾ तकरीबन 3 ਮਹੀਨੇ ਤੋਂ ਜੋ ਪਤਾ ਲੱਗਿਆ ਮੋਢਲੀ ਪੁਛਗਿੱਛ ਸਾਥੀ ਦਾ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਉਹਨੂੰ ਅਸੀਂ ਅਰੈਸਟ ਕੀਤਾ ਜਾਊਗਾ ਜਦੋਂ ਵੀ ਉਹ ਮਤਲਬ ਪੁਲਿਸ ਦੇ ਧਿਆਨ ਚ ਆਉਂਦਾ ਤੇ ਇਹਦੇ ਚ ਬੇਸਿਕ ਇਹੀ ਗੱਲ ਆਈ ਹੈ ਕਿ ਉਹੀ ਜਿਹੜਾ ਐਂਗਲ ਹੈ ਹਾਲਾਂਕਿ ਫਿਰੋਜ਼ਪੁਰ ਜਿਹੜਾ ਮਮਦੂਟ ਦਾ ਏਰੀਆ ਹੈ ਉਹ ਆਪ ਬਾਰਡਰ ਹੈ ਪਰ ਉੱਥੇ ਐਕਸਪੋਜ਼ਰ ਤੋਂ ਬਚਦੇ ਇਹਨਾਂ ਨੇ ਟਰਾਂਸਬਾਰਡਰ ਜਿਹੜਾ ਅੰਮ੍ਰਿਤਸਰ ਸੈਕਟਰ ਨੂੰ ਚੂਜ਼ ਕੀਤਾ ਪਰ ਵਿੱਚ ਅਲੱਗ-ਅਲੱਗ ਕੱਟਆਊਟ ਲਾਏ ਹੋਏ ਐ ਤੇ ਪਿਕਅਪ ਕਰ ਰਿਆ ਕੋਈ ਦੂਸਰਾ ਅੱਗੇ ਨੂੰ ਕਰ ਰਿਆ ਉਹ ਸਾਰੀ ਚੇਨ ਜਿਹੜੀ ਐ ਉਹਤੇ ਵਰਕ ਕੀਤਾ ਜਾਊਗਾ ਸੋ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ ਮੈਂ ਤਾਂ ਦੱਸ ਨਹੀਂ ਯਾਰ ਸਰ ਰੂਰਲ ਦੇ ਏਰੀਏ ਦੇ ਵਿੱਚੋਂ ਤੇ ਉੱਥੋਂ ਹੀ ਇਹ ਪਿਕਅਪ ਕਰਨਾ ਆਇਆ ਸੀਗਾ ਉਹਦੇ ਵਿੱਚ ਅਸੀਂ ਤਾਂ ਜਿਆਦਾ ਡਿਟੇਲ ਨਹੀਂ ਸ਼ੇਅਰ ਕਰ ਰਹੇ ਬਿਕਾਉਜ਼ ਸਾਰੇ ਕੱਟਆਊਟ ਆਪਾਂ ਵਾਈਪਆਊਟ ਕਰਨੇ ਆ ਔਰ ਅੱਗੇ ਵੀ ਬੰਦਾ ਫੜਨਾ ਹੈ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਬਿਕੋਸ ਦੇਖੋ ਫੋਰਚੂਨਰ ਕਾਰ ਇੱਕ ਬੰਦਾ ਲੈ ਕੇ ਘੁੰਮ ਰਿਹਾ ਉਹ ਵੀ ਕੰਟਰੈਕਟ ਡਰਾਈਵਰ ਉੱਥੋਂ ਗੱਲ ਐਕਸਪਲੇਨ ਨਹੀਂ ਕੀਤੀ ਜਾ ਸਕਦੀ ਕਿ ਉਹਦੇ ਜਿਹੜੀ ਇੰਨੀ ਆਮਦਨ ਕਿੱਥੋਂ ਹੋ ਰਹੀ ਹੈ ਨਹੀਂ ਉਹ ਅਜੇ ਤੱਕ ਤਹੀ ਪਤਾ ਲੱਗਿਆ ਵੀ ਉਹਦਾ ਕੋਈ ਕਲੈਰਿਟੀ ਨਹੀਂ ਹੋਈ ਪਰ ਉਹ ਮੈਨੂੰ ਲੱਗਦਾ ਕਿ ਨਹੀਂ ਅਜੇ ਕੰਮ ਕਰ ਰਿਹਾ ਕਿਸੇ ਹੋਸਤੇ ਉਹ ਚੈੱਕ ਕਰ ਰਹੇ ਆ ਜੀ ਸਾਰੀ ਇਮੀਡੀਏਟ ਤੁਹਾਡ ਨਾਲ ਸ਼ੇਅਰ ਕੀਤਾ ਜਾ ਰਿਹਾ ਨੈਸ਼ਨਲ ਹੈਲਥ ਮਿਸ਼ਨ ਜਿਹੜਾ ਉਹਦੇ ਵਿੱਚ ਇਹ ਕੰਮ ਕਰ ਰਿਹਾ ਸਰ 3 ਮਹੀਨੇ ਤੋਂ ਕੰਮ ਕਰ ਰਿਹਾ ਤਿੰਨਿਆ ਅਸਾਈਨਮੈਂਟ ਆ ਦਿੱਤਾ ਕਿ ਡਿਲੀਵਰ ਕਰ ਦੇ ਦੇ ਕੋ ਅਜੇ ਇੰਨਾ ਕਹਿਣਾ ਐ ਐਗਜੈਕਟ ਨਹੀਂ ਐ ਪਰ ਡੈਫੀਨਿਟਲੀ 3 ਮਹੀਨੇ ਜੇ ਮੈਨੂੰ ਲੱਗਦਾ ਕਾਫੀ ਵਰੀਏ ਨੇ ਚੱਕਰ ਲਾਏ ਹੁਣੇ ਐ ਇਹਦੀ ਐ ਕਬੀ ਬਡੀ ਲੱਭੀ 5 ਕਿਲੋ ਹਾਂ 5 ਕਿਲੋ 100 ਗ੍ਰਾਮ ਐ ਜੀ ਔਰ ਅੱਛੀ ਐ ਔਰ ਇਹਨੂੰ ਅੱਗੇ ਵੀ ਅਸੀਂ ਵਰਕ ਕਰ ਰਹੇ ਹਾਂ ਇੱਥੇ ਮੈਨੂੰ ਕਾਫੀ ਉਮੀਦ ਐ ਕਿ ਸਾਨੂੰ ਜਿਹੜਾ ਇਹ ਸਾਰਾ ਡਰਗ ਕਾਟਰਲ ਐ ਇਹਦੀ ਜਿਹੜੀ ਲਿੰਕੇਜਸ ਨੇ ਉਹ ਜਿਹੜੀ ਟਰਾਂਸ ਬਾਰਡਰ ਨੇ ਬੇਸਿਕਲੀ ਹਾਂਜੀ ਬਿਲਕੁਲ ਤਾਂ ਹੀ ਮੈਂ ਤੁਹਾਨੂੰ ਦੱਸਿਆ ਕਿ ਕਟ ਆਊਟ ਡਿਫਰੈਂਟਸ ਨੇ ਇਹਨਾਂ ਨੇ ਰੱਖੇ ਹੋਏ ਆ ਇਹ ਤਾਂ ਬੜੀ ਅੱਛੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਸੀਆਈ ਟੀਮ ਨੇ ਕੀਤਾ ਤੇ ਵਰਥ ਹਟ ਮੈਰਿੰਗ ਹੈ ਜੀ ਇਹੀ ਲੱਗ ਰਿਹਾ ਜੀ ਕਿਉਂਕਿ ਉਹ ਕਟ ਆਊਟ ਅੱਗੇ ਨਹੀਂ ਉਹਨਾਂ ਨੂੰ ਫੜੇ ਜਾਊਗਾ ਸਾਰਾ ਸਰ ਇਹ ਅਮਰੀਕਨ ਮੈਰਿਟ ਹੈ ਇਹ ਪਤਾ ਕਰਨਾ ਪਊਗਾ ਮੈਂ ਨਾ ਤਾਂ ਨਹੀਂ ਧਿਆਨ ਦਿੱਤਾ ਵੀ ਮੈਰਿਟ ਹੈ ਹਮ ਸੱਚ ਆਪਾਂ ਨੂੰ ਕੰਟੋਨਮੈਂਟ ਏਰੀਆ ਲੋਹਾਰਾ ਰੋਡ ਜੀ ਹਾਂਜੀ ਠੀਕ ਹੈ ਜੀ ਠੀਕ ਹੈ ਥੈਂਕ ਯੂ